ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਮੈਂਹ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜੀ ਆਪਣਾ ਅਰਸ਼ਦੀਪ ਕੁਮਾਰ, ਪਿੰਡ ਰਾਇਸਰ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਰਾਇਸਰ ਪਿੰਡ ਆਪਣਾ, ਜੋ ਬੈਂਕ ਦੇ ਨਾਲ ਹੀ ਘਰ ਆ ਗਿਆ ਨਾ?
ਬੈਂਕ ਦੇ ਨਾਲ ਘਰ ਵੀਰੇ HDFC ਦੇ।
ਠੀਕ ਹੈ, ਮੋਬਾਈਲ ਨੰਬਰ ਬੋਲਿਓ ਆਪਣਾ।
62390 7696।
62
390 7696।
60696। ਜਿਹੜੇ ਆਪਾਂ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਹੈ ਇਹ?
ਵੀਰੇ ਇਹ ਤੀਜਾ ਸੂਆ ਸੂੰਦੀ ਹੈ ਝੋਟੀ।
ਠੀਕ ਹੈ, ਤੀਜਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ। ਕੈ ਕੁ ਦਿਨ ਲੈ ਜੂਗੀ ਸੂਣ ਦੇ ਅਜੇ?
ਬਸ ਵੀਰੇ ਇਹ 2-4 ਦਿਨ ਹੀ ਲਊਗੀ ਝੋਟੀ, ਤਿਆਰ ਹੀ ਆ ਬਿਲਕੁਲ।
ਠੀਕ ਹੈ, ਪਿਛਲੇ ਸੂਏ ਕੀ ਰਿਕਾਰਡ ਰਿਹਾ ਦੁੱਧ ਦਾ?
ਪਿਛਲੇ ਸੂਏ ਵੀਰੇ 12 ਲੀਟਰ ਦੁੱਧ ਚੋਇਆ ਮਾਲਕਾਂ ਨੇ।
12 ਲੀਟਰ।
ਹਾਂ, ਇੱਕ ਯਾਰ ਉਹਨਾਂ ਨੇ 14 ਮੰਨ ਕੇ ਆਪਾਂ ਝੋਟੀ ਲਈ।
ਮੰਨ ਕੇ ਚੱਲੀਏ ਵੀ 13 ਕਿਲੋ ਤੋਂ ਪਾਰ ਵਾਲੀ ਝੋਟੀ ਹੈਗੀ ਆ।
ਹਾਂ, ਹੈਗੀ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਆਪਾਂ ਇਹਦਾ 1,20,000 ਰੁਪਏ ਡਿਮਾਂਡ ਰੱਖਦੇ ਰੇਟ ਦੀ, ਵਿੱਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ। ਠੀਕ ਹੈ, ਸੀਮਨ ਵਗੈਰਾ ਤਾਂ ਨਹੀਂ ਪਤਾ ਕਿਹੜਾ ਲੱਗਿਆ ਵਾ?
ਨਹੀਂ, ਸੀਮਨ ਵਗੈਰਾ ਕੋਈ ਨਹੀਂ ਪਤਾ ਵੀਰੇ ਆਪਾਂ ਨੂੰ।
ਥਣਾ ਥਣਾ ਦੀ ਬਿਲਕੁਲ ਓਕੇ ਆ।
ਹਾਂ, ਥਣਾ ਦੀ ਵੀਰੇ ਓਕੇ ਆ, ਥਣਾ ਦੀ।
ਇੱਕ ਇੱਕ 20 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ, ਇੱਕ ਵੀਹ ਦੇ ਉੱਤੇ ਆਪਣਾ ਮਾਨਤਾਨ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰਾ ਚੰਗਾ ਸਾਫ ਸੁਥਰਾ, ਤੇ ਬਾਕੀ ਥਣ ਲੇਵਾ ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਮੁੱਠੀ ਵਾਲਾ ਥਣ ਆ, ਕੋਈ ਵੱਡਾ ਸਾਈਜ਼ ਨਹੀਂ, ਕੋਈ ਛੋਟਾ ਸਾਈਜ਼ ਨਹੀਂ। ਤੇ ਬਾਕੀ ਕੁੰਬਲਾ ਵਗੈਰਾ ਦੇਖੋ ਝੋਟੀ ਦੇ, ਬਿਲਕੁਲ ਭੂਰਾ ਕੁੰਬਲਾ ਨਹੀਂ, ਪਤਲੀ।
ਠੰਡੀ ਸੀਲ ਝੋਟੀ ਆ ਵੀਰੇ।
ਠੀਕ ਹੈ। ਸੋ ਵੀਰੋ, ਕੱਦ ਕਾਠ ਵਗੈਰਾ ਝੋਟੀ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਚੰਗੀ ਸੰਭੀ ਪਲੀ ਵੀ, ਤੇ 4-5 ਕੁ ਦਿਨਾਂ 'ਚ ਇਹਦੇ ਸੂਣ ਚ ਬਾਕੀ ਪਿਆ। ਤੇ ਰੇਟ ਵੀ ਵੀਰ ਨੇ ਬਿਲਕੁਲ ਜੈਨੂਅਨ ਜਿਹਾ ਮੰਗਿਆ, 1,20,000 ਰੁਪਇਆ, ਗੁੰਜਾਇਸ਼ ਇਹਦੇ ਵਿੱਚ ਹੋ ਜੂ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਕੁੰਡੀ ਸਿੰਗਾਂ ਦੀ ਆ, ਤੇ ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਵਜਨ ਵਜੂਦ ਵੀ ਚੰਗਾ। ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿੱਟ ਫਾਟ ਲੇਵਾ ਤੇ ਚੰਗੀ ਸਾਫ ਸੁਥਰੀ ਰਾਜੀ ਸੰਭੀ ਪਲੀ ਵੀ, 1,20,000 ਕੀਮਤ। ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜੇ ਤੋਂ। ਸੋ ਵੀਰੋ, ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਚੰਗੀ ਸਾਫ ਸੁਥਰੀ ਝੋਟੀ ਤੇ ਰਾਜੀ ਸੰਭੀ ਪਲੀ ਵੀ ਤੇ ਮੁੱਠੀ ਵਾਲਾ ਥਣ ਆ।
ਹਾਂਜੀ।
ਪਿੰਡ ਰਾਇਸਰ, ਜ਼ਿਲ੍ਹਾ ਬਰਨਾਲਾ ਦਾ ਪਿੰਡ ਪੈ ਗਿਆ। ਵੀਰੇ, ਨੰਬਰ ਬੋਲ ਦੇ ਦੁਬਾਰੇ ਆਪਣਾ ਫਿਰ।
62390 7696।
ਇੱਕ 20 ਚੋਂ ਨਾ ਮਾਨਤਾਨ ਹੋ ਜਾਊਗਾ।
ਇੱਕ ਵੀਹ ਚੋਂ ਵੀਰੇ ਮਾਨਤਾਨ।
ਮੰਨ ਕੇ ਚੱਲੀਏ ਵੀ 13 ਕਿਲੋ ਦੁੱਧ ਵਾਲੀ ਮੈਂਹ ਹੈਗੀ ਆ।
ਹਾਂ, 13 ਕਿਲੋ ਦੀ ਦੁੱਧ ਵਾਲੀ ਮੈਂਹ ਹੈਗੀ ਆ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲ ਜਾਵਾਂਗੇ।